ਦੇ ਨਾਲੇ ਵਿਚਾਰ ਲੈ ਆ ਸਾਡੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿੰਡ ਹਾਰਨੀਆਂ ਜ਼ਿਲ੍ਹਾ ਗੁਰਦਾਸਪੁਰ ਅੱਜ ਸਾਡੇ ਪਿੰਡ ਦੀ ਸੰਗਤ ਜਿਹੜੀ ਆ ਉਹ ਆਪਣੇ ਰਾਹਤ ਹਾਰ ਪੀੜ ਤਾਂ ਵਾਸਤੇ ਰਾਸ਼ਨ ਵਗੈਰਾ ਸੁੱਕੀਆਂ ਰਸਤਾ ਤੇ ਤੂੜੀ ਵਗੈਰਾ ਤੇ ਚੋਖਰ ਫੀਡ ਡੰਗਰਾਂ ਵਾਸਤੇ ਲੈ ਕੇ ਜਾ ਰਹੀ ਆ ਤੇ ਸਾਰੇ ਨੌਜਵਾਨ ਮੇਰੇ ਵੀਰ ਸੇਵਾ ਕਰਨ ਲਈ ਤਿਆਰ ਹੋਏ ਆ ਪਹਿਲਾਂ ਵੀ ਸੰਗਤਾਂ ਗਈਆਂ ਸੀ ਸੇਵਾ ਕਰਨ ਵਾਸਤੇ ਤੇ ਹੁਣ ਫੇਰ ਸੰਗਤਾਂ ਜਾ ਰਹੀਆਂ ਵਾ ਤੇ ਬਹੁਤ ਉਤਸ਼ਾਹ ਆ ਨੌਜਵਾਨਾਂ ਵਾਸਤੇ ਤੇ ਪਿੰਡ ਦੇ ਸਰਪੰਚ ਵੀ ਨਾਲ ਇਹਨਾਂ ਨੂੰ ਪੁੱਛਦੇ ਆ ਕਿ ਕੀ ਕੀ ਲੈ ਕੇ ਜਾ ਰਹੇ ਹੋ ਤੁਸੀਂ ਨਾਲ ਹਾਂਜੀ ਸਰਪੰਚ ਜੀ ਦੱਸੋ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਾਡੇ ਪਿੰਡ ਦੇ ਨੌਜਵਾਨ ਵੀਰ ਦਾ ਸਾਰੇ ਜਿਨ੍ਹਾਂ ਦਾ ਇੱਕ ਬਹੁਤ ਵਧੀਆ ਭਰਾਲਾ ਆ ਜਿਨ੍ਹਾਂ ਨੇ ਡੰਗਰਾਂ ਦੇ ਵਾਸਤੇ ਤੂੜੀ ਆ ਫੀਡ ਤੇ ਚੋਕਰ ਬਾਕੀ ਉਹ ਸੁੱਕਿਆ ਰਸਤਾ ਜਿੰਨੀਆਂ ਨੇ ਉਹ ਸਾਰੀਆਂ ਲਈਆਂ ਨੇ ਤੇ ਬੜੀ ਵਧੀਆ ਬੜੀ ਖੁਸ਼ੀ ਦੀ ਗੱਲ ਆ ਕਿ ਨੌਜਵਾਨ ਵੀਰਾਂ ਦਾ ਇੰਨਾ ਵਧੀਆ ਭਰਾਲਾ ਆ ਇੱਕ ਵਾਰ ਪਹਿਲਾਂ ਵੀ ਅਸੀਂ ਜਾਏ ਆ ਦੂਜੀ ਵਾਰ ਜਾ ਰਹੇ ਆ ਫਿਰ ਤੀਜੀ ਵਾਰ ਵੀ ਜਾਣਾ ਆ ਚੌਥੀ ਵਾਰ ਵੀ ਜਾਣਾ ਆ ਹਰਨੀਆਂ ਦੇ ਵਿੱਚੋਂ ਵੱਤ ਚੜ ਕੇ ਜੇਰਾ ਸਹਿਜ yoga ਹਰ ਪੀਤਲੀ ਕੀ ਤਜੰਗ ਉਹ ਹੈ ਗੁਰਜੀਕਾ ਖਾਲਸਾ ਵਾਹਿਗੁਰਜੀ ਦੀ ਫਤਿਹ ਅਸੀਂ ਹੋਰ ਵੀ ਨਾਲ ਕੇ ਦੀ ਸਲਾਹ ਲੈ ਲੈਨੇ ਆ ਵੀ ਹੋਰ ਕੀ ਲੈ ਕੇ ਜਾਣਾ ਚਾਹੀਦਾ ਤੇ ਨਾਲ ਜਿਹੜੇ ਸੰਗਤ ਹੈ ਹਾਂਜੀ ਆ ਸਾਬੀ ਭਾਜੀ ਆਪਣੇ ਖਲੋਤੇ ਆ ਵਾਹਿਗੁਰਜੀਕਾ ਖਾਲਸਾ ਵਾਹਿਗੁਰਜੀ ਦੀ ਫਤਿਹ ਇਹ ਬਹੁਤ ਹੀ ਤਗੜੀ ਪ੍ਰਕੋਪੀ ਹੈ ਜੀ ਜੋ ਵੀ ਹੈ ਪਹਾਣਾ ਦਾ ਕਾਲਪੁਰਖ ਦਾ ਆ ਪਰ ਜਿੰਨਾ ਵੀ ਸਹਿਯੋਗ ਹੋਏਗਾ ਸਾਡੇ ਪਿੰਡ ਵਾਲੇ ਸਾਰੇ ਨੌਜਵਾਨ ਨੇ ਸਾਡੇ ਸੂਝਵਾਨ ਸਰਪੰਚ ਸਾਹਿਬ ਨੇ ਉਹਨਾਂ ਦੀ ਇਹ ਸਾਰੀ ਮਿਹਨਤ ਤੇ ਸਦਕਾ ਸਾਰਿਆਂ ਦਾ ਸਹਿਯੋਗ ਦੇ ਨਾਲ ਅਸੀਂ ਇੱਕ ਵਾਰੀ ਅੱਗੇ ਵੀ ਜਾ ਚੁੱਕੇ ਹਾਂ ਇਸ ਵਾਰੀ ਫੇਰ ਲੈ ਕੇ ਜਾ ਰਹੇ ਹਾਂ ਅੱਗੋਂ ਵੀ ਮਾਲਕ ਕਿਰਪਾ ਕਰੇਗਾ ਜਿੰਨੀ ਵੱਧ ਤੋਂ ਵੱਧ ਲੋੜ ਹੋਏਗੀ ਵੱਧ ਤੋਂ ਵੱਧ ਕਰਾਂਗੇ ਕਿਉਂਕਿ ਜਦੋਂ ਪਾਣੀ ਘਟ ਗਿਆ ਅਜੇ ਤੇ جنگ ਸ਼ੁਰੂ ਹੋਈ ਹੈ جنگ ਮੇਨ ਲੜਨ ਦਾ ਮੌਕਾ ਉਦੋਂ ਆਉਣਾ ਜਦੋਂ ਪਾਣੀ ਘਟ ਗਿਆ ਸਾਡਾ ਇਹ ਕੋਸ਼ਿਸ਼ ਰਹੇਗੀ ਕਿ ਜਦੋਂ ਪਾਣੀ ਘਟ ਜੇ ਫੇਰ ਵੀ ਜਾਈਏ ਜੋ ਜੋ ਉੱਥੋਂ ਦੇ ਲੋਕਾਂ ਨੂੰ ਉਹ ਸਾਡੇ ਵੀਰ ਭਰਾ ਨੇ ਜੋ ਜੋ ਉਹਨਾਂ ਦੀਆਂ ਮੁੱਢਲੀਆਂ ਲੋੜਾਂ ਨੇ ਜਾਂ ਉਹਨਾਂ ਦੀਆਂ ਪੈੜੀਆਂ ਬਣਾਉਣੀਆਂ ਨੇ ਕਿਉਂਕਿ ਪੈੜੀ ਦੇ ਵਿੱਚ ਰੇਤਾ ਬੜੀ ਚੜ ਚੁੱਕੀ ਹੈ ਬਾਅਦ ਵਿੱਚ ਪੈੜੀ ਦੇ ਵਿੱਚੋਂ ਰੇਤਾ ਖਤਮ ਕਰਨੀ ਹੈ ਪੈੜੀ ਨੂੰ ਫੇਰ ਵਾਈ ਯੋਗ ਬਣਾਉਣਾ ਹੈ ਉੱਥੇ ਲੋਕਾਂ ਦਾ ਮੁਢਬ ਸੇਵਾ ਕਰਨਾ ਜਿੰਨੀ ਵੀ ਕੋਸ਼ਿਸ਼ ਹੋਏਗੀ ਸਾਡੇ ਪਿੰਡਾਂ ਵੱਲੋਂ ਇਹ ਜਾਰੀ ਰਹੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸਾਂ ਇੱਕ ਗੱਲ ਹੋਰ ਹੈ ਜੀ ਅੱਜ ਕੱਲ੍ਹ ਨਾਲ ਹੁਣ ਜਾਤ ਸੇਵਾ ਸਾਰੇ ਪੰਜਾਬ ਵੱਲੋਂ ਹੀ ਆ ਸਾਰੇ ਪੰਜਾਬ ਨਹੀਂ ਸਾਡੇ ਗਵੰਡੀ ਸੂਬੇ ਜਿਹੜੇ ਨੇ ਹਰਿਆਣਾ ਰਾਜਸਥਾਨ ਸਾਰਿਆਂ ਵੱਲੋਂ ਸੇ ਪਰ ਬਹੁਤਾ ਕੀ ਹੋ ਰਿਹਾ ਕਿ ਰਸਤੇ ਦੇ ਵਿੱਚ ਜਿੱਥੇ ਆਲਰੇਡੀ ਪਹਿਲਾਂ ਬੜੀ ਸੇਵਾ ਜਾ ਚੁੱਕੀ ਹੈ ਉੱਥੇ ਹੀ ਸੇਵਾ ਜਾ ਰਹੀ ਹੈ ਅਸੀਂ ਇਹ ਵੀ ਸਾਡੀ ਵੀ ਇਹੀ ਕੋਸ਼ਿਸ਼ ਰਹੇਗੀ ਕਿ ਅਸੀਂ ਉੱਥੋਂ ਤੱਕ ਪਹੁੰਚੀਏ ਜਿੱਥੇ ਤੱਕ ਕੋਈ ਨਹੀਂ ਪਹੁੰਚਿਆ ਜਾਂ ਜਿੱਥੇ ਬਹੁਤ ਜ਼ਰੂਰਤ ਹੈ ਅਸੀਂ ਆਪਣੇ ਬਾਕੀ ਵੀ ਜਿਹੜੇ ਵੀ ਵੀਰ ਭਰਾ ਇਸ ਵੀਡੀਓ ਨੂੰ ਵੇਖਣ ਉਹਨਾਂ ਨੂੰ ਇਹੀ ਕਹਾਂਗੇ ਕਿ ਉੱਥੋਂ ਤੱਕ ਪਹੁੰਚੋ ਕਿਉਂਕਿ ਰਸਤੇ ਦੇ ਵਿੱਚ ਨਾ ਚਲੋ ਹੈ ਤੇ ਉਹ ਵੀ ਇਹਨੇ ਕਹਿੰਦੇ ਨੇ ਜੀ ਲੁਟੇਰੇ ਹੋਗੇ ਜਾਂ ਜੋ ਵੀ ਹੈਗਾ ਖਰਾਬ ਹੋ ਰਿਹਾ ਜਿਨ੍ਹਾਂ ਕੋਲ ਆਲਰੇਡੀ ਪਹਿਲਾਂ ਬੜਾ ਪਹੁੰਚ ਗਿਆ ਉੱਥੇ ਹੀ ਪਹੁੰਚ ਰਿਹਾ ਕੋਸ਼ਿਸ਼ ਇਹ ਕਰੋ ਕਿ ਜਿੱਥੋਂ ਤੱਕ ਜ਼ਿਆਦਾ ਜ਼ਰੂਰ ਤੇ ਉਹਨਾਂ ਲੋਕਾਂ ਦੀ ਮਤਤ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਗੁਰ ਜੀ ਕੀ ਫਤਿਹ ਦੋਸਤੋ ਮੈਂ ਸਰਪੰਚ ਪਿੰਡ ਬਖਾਰੀ ਹਰਨੀ ਅੱਜ ਸਵੇਰ ਤੋਂ ਅਸੀਂ ਕੇਸਚਾ ਰਮਦਾਸ ਸਾਹਿਬ ਦੇ ਜਿੱਥੇ ਹਰ ਦਿਨ ਉਹ ਜਮਾ ਜਿੱਥੇ ਪਾਣੀ ਨੂੰ ਨੁਕਸਾਨ ਕੀਤਾ ਆ ਪਰ ਭਰਾਓ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਮੈਂ ਉਹ ਸਾਰੇ ਘੁੰਮ ਕੇ ਆਇਆ ਮੇਰੇ ਨਾਲ ਮੇਰੇ ਪੜਦੇ ਨੌਜਵਾਨ ਵੀਰਸਨ ਤੇ ਇੱਥੇ ਬਹੁਤ ਜ਼ਿਆਦਾ ਰਸੰਦੀ ਬੇਅਦਵੀ ਹੋਂਦੀ ਹੈ ਲੋਕ ਸੜਕਾਂ ਤੇ ਖਲੋ ਕੇ ਲੁੱਟ ਲੁੱਟ ਕੇ ਬੇ ਲੋੜੇ ਲੋਕ ਘਰ ਪਰਤੇ ਪਈ ਆ ਠੀਕ ਆ ਜਿਸ ਕਿਸੇ ਨੇ ਵੀ ਮੇਰੇ ਭਰਾ ਨੇ ਇੱਥੇ ਆਉਣਾ ਆ ਉਹ ਬਿਲਕੁਲ ਟਰਾਲੀ ਦੀ بجائے ਗੱਡੀ ਤੇ ਆਵੇ ਚਾਹੇ ਮੋਟਰਸਾਈਕਲਾਂ ਤੇ ਆਵੇ ਆ ਕੇ ਪਿੰਡਾਂ ਦੇ ਵਿੱਚ ਪਤਾ ਕਰੇ ਕਿ ਕਿਹੜਾ ਲੋੜਬੰਦ ਵੀਰ ਆ ਕਿੰਨੂ ਜਰੂਰੀ ਜਿਸ ਕਿਸੇ ਲੋੜਵੰਦ ਵੀਰ ਨੂੰ ਉਹਨੂੰ ਰਸਨ ਜੇ ਲੋੜ ਆ ਰਸਨ ਲੈ ਕੇ ਦੇ ਦਿਓ ਚਾਹੇ ਉਹਦੀ ਸੁੱਕੇ ਪੈਸਿਆਂ ਨਾਲ ਮਦਦ ਕਰਦੇ ਹੋ ਉਹਨੂੰ ਪੈਸੇ ਦੇ ਦਿਓ ਠੀਕ ਹੈ ਇੱਥੇ 90% ੱੱਗੀ ਚ ਲੰਡੀ ਜੇ ਸਾਡੇ ਮੋਸ਼ਨਲ ਲੋਕ ਨੇ ਵੀਡੀਓ ਵੇਖ ਕੇ ਇੱਕ ਦੂਜੇ ਨੂੰ ਵੇਖ ਕੇ ਵੀ ਉਹ ਪਿੰਡ ਚਲ ਗਿਆ ਅਸੀਂ ਵੀ ਚਲ ਜੀਏ ਇੱਥੇ ਲੈਣਾ ਲੱਗੀਆਂ ਜਿਵੇਂ ਅਨੰਦਪੁਰ ਸਾਹਿਬ ਦਾ ਮੇਲਾ ਹੁੰਦਾ ਹੋਵੇ ਟਰਾਲੀਆਂ ਨੇ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਰਾਓ ਪੈਸਾ ਬਹੁਤ ਕੀਮਤੀ ਆ ਤੇ ਪਿੰਡਾਂ ਦੇ ਵਿੱਚ ਜਿਆਦਾ ਨੀਕੇ 2-2 4-4 ਜਣੇ ਟੀਮਾਂ ਬਣਾ ਕੇ ਪਹਿਲਾਂ ਜਾ ਕੇ ਪਤਾ ਕਰੋ ਕਿ ਕਿੱਥੇ ਲੋੜਵੰਦ ਕੀ ਕੀ ਚਾਹੀਦਾ ਕਿਸੇ ਨੂੰ ਜੇ ਕੋਈ ਪੈਸਾ ਚਾਹੀਦਾ ਉੱਥੇ ਪੈਸਾ ਪਹਜਾਓ ਜੇ ਕੋਈ ਰਸਲ ਚਾਹੀਦੀ ਉਹਨੂੰ ਲੈ ਕੇ ਦੇ ਕੇ ਆਓ ਗੱਡੀਆਂ ਤੇ ਜਾਓ ਪਹਿਲਾਂ ਪਤਾ ਕਰਕੇ ਜਾਓ ਉਦਾਂ ਟਰਾਲੀਆਂ ਭਰ-ਭਰ ਕੇ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ ਜੇ ਇੰਨੇਕ ਸ਼ਬਦਾਂ ਨਾਲ ਮੈਂ ਖਿਮਾ ਚਾਹੁੰਨਾ ਕੁਝ ਗਲਤ ਬੋਲਿਆ ਹੋਵੇ ਤੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ